ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਸੇਂਟ ਲੂਸੀ ਕਾਉਂਟੀ ਜੇਲ੍ਹ ਦੇ ਬਾਹਰ, ਜਿੱਥੇ ਸਾਡੇ ਨਾਲ ਮੌਜੂਦ ਨੇ ਗੁਰਪਤਵੰਤ ਸਿੰਘ ਪੰਨੂ, General Counsel Sikhs for Justice, ਜਿਹੜੇ ਹੁਣੇ-ਹੁਣੇ ਵੀਰ ਹਰਜਿੰਦਰ ਸਿੰਘ ਹੁਣਾਂ ਨੂੰ ਅੰਦਰ ਮਿਲ ਕੇ ਆਏ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਵਿਚਾਰ ਹੋਈਆਂ ਨੇ। ਸਰਦਾਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਹੁਣੇ ਹਰਜਿੰਦਰ ਸਿੰਘ ਹੁਣਾਂ ਨੂੰ ਮੁਲਾਕਾਤ ਕਰਕੇ ਆਏ ਹੋ, ਕੀ ਵਿਚਾਰਾਂ ਜਿਹੜੀਆਂ ਜੀ ਉਹ ਹਰਜਿੰਦਰ ਸਿੰਘ ਦੇ ਨਾਲ ਹੋਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਸੰਡੇ ਨੂੰ, ਐਤਵਾਰ ਨੂੰ ਇਹ ਫੈਸਲਾ ਲਿਆ ਕਿ ਉਹ ਆਪਣੀ ਹਰਜਿੰਦਰ ਸਿੰਘ ਦੀ ਵਕਾਲਤ ਲਈ ਆਪਣੇ ਵਕੀਲ ਰੱਖਣਗੇ ਤੇ ਇਸ ਕੇਸ ਨੂੰ ਸਾਂਭਣਗੇ। ਸੋ ਇਹ ਗੱਲ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਂ ਇੱਥੇ ਸਿੱਖਸ ਫਾਰ ਜਸਟਿਸ ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ। ਮੈਂ ਇਸ ਕਰਕੇ ਪਹੁੰਚਿਆ ਸੀ ਕਿ ਲਗਾਤਾਰ ਇੱਥੇ ਖਬਰਾਂ ਛਪਦੀਆਂ ਪਈਆਂ ਜਿਹੜੀਆਂ ਕਿ ਹਰਜਿੰਦਰ ਸਿੰਘ ਦੇ ਖਿਲਾਫ ਹੈ, ਤੇ ਇੱਕ ਹਿੱਸਾ ਇਹ ਹੈ ਕਿ ਜਿਹਦੇ ਵਿੱਚ ਜਿਹੜੇ ਵਿਕਟਮਸ ਹੈ, ਇਹ ਸ਼ੋਅ ਕਰਨ ਵਾਸਤੇ ਕਿ ਜਿਹੜੇ ਸਿੱਖਸ ਹੈਗੇ ਆ, ਅਮਰੀਕਨ ਸਿੱਖਸ ਹੈ, they stand in solidarity with the victims. ਸੋ ਇਹ ਗੱਲਾਂ ਪਹਿਲਾਂ ਆਪਾਂ ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ, ਕਿ ਜਦੋਂ ਦਾ ਇਹ ਹਾਦਸਾ ਹੋਇਆ, ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਜ਼ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੇ ਪੂਰੇ ਹੋਏ ਆ ਤਿੰਨ ਅਮਰੀਕਨਜ਼, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ।
ਸੋ ਹਰਜਿੰਦਰ ਸਿੰਘ ਦੇ ਨਾਲ ਹੋਰ ਵੀ ਕੋਈ ਗੱਲਬਾਤ ਹੋਈਆਂ ਹੈ ਕਿਸ ਕੇਸ ਨੂੰ ਲੈ ਕੇ, ਜਾਂ ਕੋਈ ਉਹਨੇ ਤੁਹਾਨੂੰ ਕੋਈ ਤੱਥ ਜਿਹੜੇ ਦੱਸੇ ਹੋਣ?
ਦੇਖੋ, ਕਿਉਂਕਿ ਮੈਂ ਉਹਦਾ ਵਕੀਲ ਨਹੀਂਗਾ ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਅਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉੱਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ ਦੋਸਤ ਹੈ, ਜਣਾ ਸੱਜਣ ਹੈ, ਉਹਨਾਂ ਨੇ ਲੜਨਾ ਹੈ, ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿੱਖਸ ਹੈ, they should stand in solidarity with the victims. ਕਿਵੇਂ ਤਿੰਨ ਜਿਹੜੇ ਵਿਕਟਮਸ ਹੈ, ਜਿਹੜੇ ਕਿ ਉਦਣ ਉਸ ਹਾਦਸੇ ਵਿੱਚ ਪੂਰੇ ਹੋਏ ਹੈ, ਕਿਵੇਂ ਉਹਨਾਂ ਦੇ ਨਾਲ ਪੂਰੇ ਸਿੱਖ ਪੰਥ ਨੂੰ ਪਹਿਲਾਂ ਖਲੋਣਾ ਪੈਣਾ, ਕਿਉਂਕਿ ਉਹੀ ਜਿਹੜਾ ਉਹਨਾਂ ਦੇ ਨਾਲ ਖਲੋਣਾ ਤੇ ਕਿਵੇਂ ਉਹਨਾਂ ਤਿੰਨ ਜ਼ਿੰਦਗੀ ਜਿਹੜੀਆਂ ਹੈਗੀਆਂ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਦੀ ਜ਼ਿੰਦਗੀ ਪੂਰੀ ਹੋਈ ਹੈ ਤੇ ਕਿਵੇਂ ਅੱਜ ਹਰਜਿੰਦਰ ਨੂੰ।
ਜੀ।